ਬੀਬੀ Beant Kaur Khalsa ਵੱਲੋਂ ਬੁਲਾਈ ਫਤਿਹ ਕਰੋ ਜੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਮੈਸੇਜ ਅੱਜ ਦੀਆਂ ਉਹਨਾਂ ਭੈਣਾਂ ਨੂੰ ਜਿਹੜੀਆਂ ਭੈਣਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ ਬਲਾਤਕਾਰੀ ਸਾਧਾਂ ਦੇ ਡੇਰਿਆਂ ਤੇ ਜਾਂਦੀਆਂ ਨੇ, ਬਲਾਤਕਾਰੀਆਂ ਨੂੰ ਮੱਥੇ ਟੇਕਦੀਆਂ ਨੇ, ਬਲਾਤਕਾਰੀਆਂ ਨੂੰ ਬਾਬੇ ਬਣਾਉਂਦੀਆਂ ਨੇ। ਮੈਂ ਉਹਨਾਂ ਭੈਣਾਂ ਨੂੰ ਦੱਸਣਾ ਚਾਹੁੰਦੀ ਹਾਂ, ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਪਿਤਾ ਮਹਾਰਾਜ ਨੇ ਸਾਨੂੰ ਪੰਜ ਕਕਾਰਾਂ ਦਾ ਬਾਣਾ ਬਖਸ਼ਿਆ, ਮਹਾਰਾਜ ਨੇ ਸਾਨੂੰ ਆਪਣੀਆਂ ਧੀਆਂ ਬਣਾਇਆ, ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਮਹਾਰਾਜ ਨੇ ਸਾਨੂੰ ਸਿਰਾਂ ਤੇ ਦਸਤਾਰਾਂ ਬਖਸ਼ਿਆ, ਢਾਡੀ ਬਾਰਾਂ ਬਖਸ਼ੀਆਂ। ਮੈਂ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ, ਬਿਨਾਂ ਬਲਾਤਕਾਰੀਆਂ ਪਖੰਡੀਆਂ ਦਾ ਜਿਹੜਾ ਖਹਿੜਾ ਛੱਡੋ ਤੇ ਮੰਨੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਬਾਣੀ ਬਾਣੇ ਦੀਆਂ ਧਾਰਨਾ ਹੋਵੋ। ਤੁਹਾਡੇ ਸਾਹਮਣੇ ਕਵਿਤਾ ਦਾਸ ਦਾ ਜਥਾ ਇਉਂ ਪੇਸ਼ ਕਰ ਰਿਹਾ ਜੀ।
ਇੱਕੋ ਸ਼ੌਕ ਪੁਗਾਇਆ ਅਣਖ ਨਾਲ ਜ਼ਿੰਦਗੀ ਜਿਉਣੇ ਦਾ,
ਇੱਕੋ ਸ਼ੌਕ ਪੁਗਾਇਆ ਅਣਖ ਨਾਲ ਜ਼ਿੰਦਗੀ ਜਿਉਣੇ ਦਾ,
ਨਾਲ ਗਰਜਦੇ ਉੱਚੀ ਮੂੰਹੋਂ ਫਤਿਹ ਬੁਲਾਉਣੇ ਦਾ,
ਨਾਲ ਗਰਜਦੇ ਉੱਚੀ ਮੂੰਹੋਂ ਫਤਿਹ ਬੁਲਾਉਣੇ ਦਾ।
ਇੱਕ ਦਰ ਛੱਡ ਕੇ ਉਹਦਾ ਦਰ ਕਿਸੇ ਹੋਰ ਨਾ ਜਾਵਾਂ ਮੈਂ, ਇੱਕ ਦਰ ਛੱਡ ਕੇ ਉਹਦਾ ਦਰ ਕਿਸੇ ਹੋਰ ਨਾ ਜਾਵਾਂ ਮੈਂ, ਮਨ ਕੇ ਤਾਜ ਗੁਰੂ ਦਾ ਸਿਰ ਦਸਤਾਰ ਸਜਾਵਾਂ ਮੈਂ,
ਮਨ ਕੇ ਤਾਜ ਗੁਰੂ ਦਾ ਸਿਰ ਦਸਤਾਰ ਸਜਾਵਾਂ ਮੈਂ।
ਸਦਾ ਸ਼ਿੰਗਾਰ ਬਣਾਇਆ ਹੈ ਮੈਂ ਪੰਜ ਕਕਾਰਾਂ ਨੂੰ, ਸਦਾ ਸ਼ਿੰਗਾਰ ਬਣਾਇਆ ਹੈ ਮੈਂ ਪੰਜ ਕਕਾਰਾਂ ਨੂੰ, ਸੇਫ ਰਹਿਣ ਲਈ ਰੱਖਿਆ ਹੈ ਮੈਂ ਕੋਲ ਹਥਿਆਰਾਂ ਨੂੰ, ਸੇਫ ਰਹਿਣ ਲਈ ਰੱਖਿਆ ਕੋਲ ਮੈਂ ਹਥਿਆਰਾਂ ਨੂੰ।
ਹੋ ਲੋੜ ਕਿਤੇ ਜੇ ਪੈ ਜੇ ਰਣ ਵਿੱਚ ਜ਼ੋਰ ਦਿਖਾਵਾਂ ਮੈਂ ਓ।
ਲੋੜ ਕਿਤੇ ਜੇ ਪੈ ਜੇ ਰਣ ਵਿੱਚ ਜੋਹਰ ਵਿਖਾਵਾਂ ਮੈਂ, ਲੋੜ ਕਿਤੇ ਜੇ ਪੈ ਜੇ ਰਣ ਵਿੱਚ ਜੋਹਰ ਵਿਖਾਵਾਂ ਮੈਂ, ਮਨ ਕੇ ਤਾਜ ਗੁਰੂ ਦਾ ਸਿਰ ਦਸਤਾਰ ਸਜਾਵਾਂ ਮੈਂ, ਮਨ ਕੇ ਤਾਜ ਗੁਰੂ ਦਾ ਸਿਰ ਦਸਤਾਰ ਸਜਾਵਾਂ ਮੈਂ।
ਪਿਤਾ ਕਲਗੀਆਂ ਵਾਲੇ ਦੀ ਮੈਂ, ਪਿਤਾ ਕਲਗੀਆਂ ਵਾਲੇ ਦੀ ਮੈਂ ਧੀ ਖਵਾਉਂਦੀ ਹਾਂ,
ਮਾੜੇ ਬੋਲ ਸੁਣਦੀ ਢਾਡੀ ਵਾਰਾਂ ਗਾਉਂਦੀ ਹਾਂ, ਮਾੜੇ।
ਬੋਲ ਸੁਣਦੀ ਢਾਡੀ ਵਾਰਾਂ ਗਾਉਂਦੀ ਹਾਂ।
ਗੁਰਜੰਟ ਵੀਰ ਤੋਂ ਸੱਚ ਨੇ ਸਦਾ ਗੀਤ ਲਿਖਾਵਾਂ ਮੈਂ,
ਗੁਰਜੰਟ ਵੀਰ ਤੋਂ ਸੱਚ ਨੇ ਸਦਾ ਗੀਤ ਲਿਖਾਵਾਂ ਮੈਂ, ਮੰਨ ਕੇ ਤਾਜ ਗੁਰੂ ਦਾ ਸਿਰ ਦਸਤਾਰ ਸਜਾਵਾਂ ਮੈਂ, ਮੰਨ ਕੇ ਤਾਜ ਗੁਰੂ ਦਾ ਸਿਰ ਦਸਤਾਰ ਸਜਾਵਾਂ ਮੈਂ, ਹੋ ਮੰਨ ਕੇ ਤਾਜ ਗੁਰੂ ਦਾ ਸਿਰ ਦਸਤਾਰ ਸਜਾਵਾਂ ਮੈਂ।
ਗੁਰਬਾਣੀ ਦੀ ਓਟ ਹੋਰ ਨੂੰ ਕਦੇ ਧਿਆਉਂਦੀ ਨਹੀਂ, ਹਰ ਥਾਂ ਸਜਦੇ ਕਰਕੇ ਐਵੇਂ ਦੀਨ ਗਵਾਉਂਦੀ ਨਹੀਂ। ਉਹਦੀ ਰਜ਼ਾ 'ਚ ਰਹਿ ਕੇ ਨਿਤ ਹੀ ਸ਼ੁਕਰ ਮਨਾਵਾਂ ਮੈਂ, ਮੰਨ ਕੇ ਤਾਜ ਗੁਰੂ ਦਸ਼ਮੇਸ਼ ਦਾ ਸਿਰ ਦਸਤਾਰ ਸਜਾਵਾਂ ਮੈਂ, ਸਿਰ ਦਸਤਾਰ ਸਜਾਵਾਂ ਮੈਂ। ਦਸਤਾਰ ਸਜਿਆ ਸੀਸ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਝੁਕ ਸਕਦਾ, ਇਸ ਤੋਂ ਬਿਨਾ ਹੋਰ ਕਿਸੇ ਮੜੀ ਮਸਾਣੀ ਤੇ ਦੇਹਧਾਰੀ ਪਖੰਡੀ ਬਲਾਤਕਾਰੀ ਦੇ ਅੱਗੇ ਨਹੀਂ ਜੇ ਝੁਕ ਸਕਦਾ। ਇਸ ਵੀਡੀਓ ਨੂੰ ਕਰਿਓ ਜੀ ਵੱਧ ਤੋਂ ਵੱਧ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।